ਅੰਮ੍ਰਿਤਸਰ ਪੁਲਿਸ ਨੂੰ ਹੋਰ ਵੱਡੀ ਸਫਲਤਾ ਹਾਸਲ ਹੋਈ ਹੈ ਜਿੱਥੇ ਪੁਲਿਸ ਨੇ ਹਥਿਆਰਾਂ ਤੇ ਹੈਰੋਇਨ ਸਣੇ 6 ਵਿਅਕਤੀ ਕਾਬੂ ਕੀਤੇ ਨਸ਼ਾ ਦੇ ਖਿਲਾਫ ਵਿੱਡੀ ਮੁਹਿੰਮ ਦੇ ਦਰਮਿਆਨ ਇੱਕ ਵੱਡੀ ਸਫਲਤਾ ਹਾਸਲ ਹੁੰਦੀ ਹੈ ਦੱਸਿਆ ਜਾ ਰਿਹਾ ਹੈ ਕਿ ਸੀਜੀਐਸਟਾਫ ਤਿੰਨ ਦੀ ਟੀਮ ਦੇ ਵੱਲੋਂ ਨਸ਼ਾ ਤੇ ਹਥਿਆਰਾਂ ਦੀ ਤਸਕਰੀ ਕਰਦੇ 5 ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ ਇਨ੍ਹਾਂ ਗ੍ਰਿਫਤਾਰ ਵਿਅਕਤੀਆਂ ਦੇ ਕੋਲੋਂ 2 ਗਲੋਕ .38 ਬੋਲ ਦੀਆਂ ਪਿਸਤੋਲਾਂ 5 ਰੋਧ 100 ਗ੍ਰਾਮ ਹੈਰੋਇਨ ਤੇ 20000 ਦੀ ਡਰਗਮਨੀ ਬਰਾਮਦ ਹੋਈ ਹੈ ਪੁਲਿਸ ਨੇ ਦੱਸਿਆ ਕਿ ਨਾ ਪਾਸੋਂ ਬਰੀਕੀ ਦਿਨਾਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇਨ੍ਹਾਂ ਦੇ ਗਿਰੋਹ ਦੇ ਵਿੱਚ ਹੋਰ ਕਿਹੜੇ ਕਿਹੜੇ ਮੈਂਬਰ ਸ਼ਾਮਲ ਨੇ ਤੇਨਾਂ ਦੇ ਗ੍ਰੋਹ ਦੇ ਵਿੱਚ ਹੋਰ ਕਿਹੜੇ ਕਿਹੜੇ ਮੈਂਬਰ ਸ਼ਾਮਲ ਨੇ ਤੇ ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ ਇਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਦੂਜੇ ਪਾਸੇ ਸੀਆਈਏ ਸਟਾਫ ਵੱਲ ਦੀ ਟੀਮ ਨੇ ਵੀ ਵਿਸ਼ਾਲ ਸਿੰਘ ਨਾਮਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਜਿਸ ਦੇ ਕੋਲੋਂ ਦੋ ਪਿਸਤੋਲਾਂ ਤੇ ਬੋਡੀਆਂ ਬਰਾਮਦ ਹੋਈਆਂ ਨੇ ਪੁਲਿਸ ਦਾ ਇਹ ਕਹਿਣਾ ਹੈ ਕਿ ਇਸ ਦਾ ਸੰਪਰਕ ਯੂਕੇ ਦੇ ਵਿੱਚ ਬੈਠੇ ਧਰਮ ਸਿੰਘ ਉਰਫ ਧਰਮਸੰਧੂ ਦੇ ਨਾਲ ਹੈ ਇਹ ਗਿਰੋਹ ਜਿਹੜਾ ਇਹੋ ਬਬਰਖਾਰ ਸਾ ਇੰਟਰਨੈਸ਼ਨਲ ਦੇ ਨਾਲ ਜੁੜਿਆ ਹੋਇਆ ਹੈ ਤੇ ਪਾਕਿਸਤਾਨ ਤੋਂ ਹਥਿਆਰਾਂ ਦੀ ਤਸਕਰੀ ਕਰ ਰਿਹਾ ਸੀ ਪੁਲਿਸ ਨੇ ਦੱਸਿਆ ਕਿ ਦੋਵੇਂ ਮਾਮਲੇ ਪੰਜਾਬ ਦੇ ਵਿੱਚ ਸ਼ਾਂਤੀ ਭੰਗ ਕਰਨ ਤੇ ਨਸ਼ਾ ਤੇ ਹਥਿਆਰਾਂ ਦੇ ਰਾਹੀਂ ਅਪਰਾਧਕ ਗਤੀਵਿਧੀਆਂ ਨੂੰ ਵਧਾਉਣ ਦੀ ਕੋਸ਼ਿਸ਼ ਦੇ ਵਿੱਚ ਸਾਂ ਤੇ ਇਹਨਾਂ ਤੇ ਸਮੇਂ ਤੇ ਹੀ ਨੱਥ ਪਾਈ ਗਈ ਹੈ। ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੋਰਗੋ ਯਾਦਤ ਜੀ ਮਾਣਯੋਗ ਡੀਆਈਜੀ ਬਾਰਡਰ ਇਨ ਸਰਦਾਰ ਸਤਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਸਾਨੂੰ ਸਖਤ ਹਦਾਇਤਾਂ ਨੇ ਕਿ ਕੋਈ ਵੀ ਜਿਹੜੀ ਐਦਾ ਦੀ ਗਤੀਵਿਧੀ ਜਿਹੜੀ ਦੇਸ਼ ਦੇ ਹਿੱਤ ਦੇ ਨਹੀਂ ਹੈਗੀ ਜਿਹੜੀ ਦੇਸ਼ ਵਿਰੋਧੀ ਹੈ ਚਾਹੇ ਉਹ ਦੇਸ਼ ਦਾ ਕੋਈ ਵੀ ਨਾਗਰਿਕ ਹੋਵੇ ਚਾਹੇ ਕਿਤੇ ਵੀ ਸਰਕਾਰੀ ਨੌਕਰੀ ਚ ਹੋਵੇ ਕੁਝ ਵੀ ਹੋਵੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ ਉਸੇ ਲੜੀ ਤਹਿਤ ਸਾਡੀ ਸਪੈਸ਼ਲ ਸੈਲ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਇੱਕ ਗੁਰਪ੍ਰੀਤ ਗੋਪੀ ਨਾਂ ਦਾ ਫੌਜੀ ਹੈ ਇੱਕ ਸਿਪਾਹੀ ਹੈ ਜਿਹੜਾ ਫੌਜ 'ਚ ਇੰਡੀਅਨ ਆਰਮੀ 'ਚ ਉਹ ਸਪਾਇਨਜ ਐਕਟੀਵਿਟੀ ਸਪਾਈਂਗ ਪਾਕਿਸਤਾਨ ਦੀ ISI ਦੇ ਨਾਲ ਰਲ ਕੇ ਸਾਡੇ ਦੇਸ਼ ਦੇ ਖਿਲਾਫ ਸਾਜ਼ਿਸ਼ ਰਚਣ ਤੇ ਜਿਹੜੇ ਉਹਦੇ ਤੇ ਇਲਜ਼ਾਮ ਲੱਗੇ ਅਸੀਂ ਬਿਲਕੁਲ ਬਰੀਕੀ ਨਾਲ ਵੈਰੀਫਾਈ ਕੀਤਾ ਕਿ ਇਹ ਕਿਸ ਤਰੀਕੇ ਨਾਲ ਲੱਗਿਆ ਹੋਇਆ ਸੀਗਾ ਇਹਦੇ ਸਾਨੂੰ ਪਤਾ ਲੱਗਿਆ ਕਿ ਇੱਕ ਸਾਹਿਲ ਮਸੀਨ ਆ ਦਾ ਵਿਅਕਤੀ ਹੈ ਇਹ ਦੋਵੇਂ ਸੇਮ ਪਿੰਡ ਦੇ ਨੇ ਧਾਰੀਵਾਲ ਪਿੰਡ ਹੈਗਾ ਥਾਣਾ ਲੋਪੂਕੇ ਚ ਇਹ ਜਿਹੜਾ ਸਾਹਿਲ ਹੈਗਾ ਸਾਹਿਲ ਦੇ ਬੈਂਕ ਅਕਾਊਂਟ ਚ ਪੈਸੇ ਪੈਂਦੇ ਨੇ ਤੇ ਸਾਨੂੰ ਪਤਾ ਲੱਗਦਾ ਇਸ ਸਪੀਸ਼ੀਅਸ ट्रांजैक्शन ਆਈਐਸਆਈ ਵੱਲੋਂ ਕਰਵਾਈ ਜਾਂਦੀ ਹੈ ਤੇ ਫਿਰ ਅਸੀਂ ਸਾਹਿਲ ਨੂੰ ਜਦੋਂ ਪੁੱਛਗਿੱਛ ਕੀਤੀ ਸਾਨੂੰ ਪਤਾ ਲੱਗਦਾ ਹੈ ਕਿ ਇਹ ਜਿਹੜਾ ਗੁਰਪ੍ਰੀਤ ਗੋਪੀ ਹੈ ਇਹਦੇ ਵੱਲੋਂ ਇਹ ਜਿਹੜੇ ਪੈਸੇ ਮੰਗਵਾਏ ਗਏ ਸੀਗੇ ਅਸੀਂ ਇਹਨਾਂ ਦੋਵਾਂ ਨੂੰ ਸੀਕ੍ਰੇਟ ਇਨਫੋਰਮੇਸ਼ਨ ਤੇ ਫਿਰ ਅਸੀਂ ਇਹਨਾਂ ਨੂੰ ਟਰੈਪ ਲਾ ਕੇ ਫੜਿਆ ਤੇ ਜਦੋਂ ਇਹਨਾਂ ਤੋਂ ਫੜਿਆ ਇਹਨਾਂ ਦੇ ਕੋਲੋਂ ਮੋਬਾਈਲ ਫੋਨ ਦਾ ਅਸੀਂ ਰਿਕਵਰ ਕੀਤੇ ਉਹਨਾਂ 'ਚ ਕਾਫੀ ਸਾਰਾ ਇਨਕ੍ਰਿਮੀਨੇਟਿੰਗ ਡਾਟਾ ਜਿਹੜਾ ਕਿ ਇਹ ਫੌਜੀ ਹੁੰਦਿਆਂ ਹੋਇਆ ਬਟੌਰ ਜਿਹੜਾ ਇਹ ਦੇਸ਼ ਵਿਰੋਧੀ ਗਤੀਵਿਧੀਆਂ ਕਰ ਰਿਹਾ ਸੀਗਾ ਅਸੀਂ ਜਿਹੜੀਆਂ ਸਾਡੀਆਂ ਏਜੰਸੀਜ਼ ਨੇ ਸੈਂਟਰਲ ਇਡਜੈਂਸੀਜ਼ ਇੰਟੈਲੀਜੈਂਸ ਏਜੰਸੀਜ਼ ਸਾਰਿਆਂ ਨੂੰ ਅਸੀਂ ਇੰਟੀਮੇਟ ਕੀਤਾ ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਤੋਂ ਪੁੱਛਗਿੱਛ ਕੀਤੀ ਤੇ ਐਫ ਆਈ ਆਰ ਨੰਬਰ 140 ਅੰਡਰ ਸੈਕਸ਼ਨ 359 ਅਫੀਸ਼ੀਅਲ ਸੀਕ੍ਰੇਟ ਐਕਟ ਅਤੇ 3 ਬੀ ਐਨ ਐਸ ਥਾਣਾ ਲੁਪੋਕੇ ਵਿਖੇ ਅਸੀਂ ਰਜਿਸਟਰ ਕੀਤੀ ਹੈ ਇਸ ਦੇ ਜਿਹੜੀਆਂ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਇੰਟਰੋਗੇਸ਼ਨ ਚ ਪਤਾ ਲੱਗਿਆ ਹੈ ਕਿ ਇਹਨਾਂ ਦਾ ਇੱਕ ਮੁੱਖ ਹੈਂਡਲਰ ਸੀਗਾ ਰਾਣਾ ਜਵੇਦਨਾ ਦਾ ਆਈਐਸਆਈ ਆਪਰੇਟਿਵ ਹੈ ਅਸੀਂ ਉਹਦੀ ਆਈਡੈਂਟੀਟੀ ਜਿਹੜੀ ਹੈ ਉਹ ਤਤ੍ਰਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਾਣਕਾਰੀ ਉਹਦੇ ਬਾਰੇ ਅਸੀਂ ਜ਼ਰੂਰ ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ ਤੇ ਇਹ ਜਿਹੜੇ ਹੈਗੇ ਨੇ ਇਹ ਵਿਅਕਤੀ ਸਾਡੇ ਜਿਹੜੇ ਦੇਸ਼ ਵਿਰੋਧੀ ਗਤੀਵਿਧੀਆਂ ਕਰ ਰਹੇ ਸੀਗੇ ਤੇ ਇਹਨਾਂ ਦੇ ਖਿਲਾਫ ਮੁਕਦਮਾ ਅੱਜ ਰਿਜਿਸਟਰ ਕੀਤਾ ਗਿਆ ਹੈ ਜਿਹੜੇ ਬੀਚ ਕੀ ਇਹਦੀ ਜਿਹੜਾ ਭਾਰਤੀ ਫੌਜ ਦਾ ਜਵਾਨ ਸੀ ਜਿਹੜਾ ਗੁਰਪ੍ਰੀਤ ਏਲੀਅਸ ਗੋਪੀ ਫੌਜੀ ਇਸ ਟਾਈਮ ਜੰਮੂ ਪੋਸਟਡ ਸੀਗਾ ਸਭ ਕੀ ਹੋਜੀ ਜਾਣਕਾਰੀ ਜਿਹੜੀ ਸੀ ਇਹ ਸਾਹਿਲ ਮਸੀਦ ਉਹ ਜਿਹੜੀ ਉਹ ਕਲਪਟ ਕਰ ਰਿਆ ਸੀ ਦੇਖੋ ਸਾਹਿਲ ਮਸੀਦ ਜਿਵੇਂ ਮੈਂ ਤੁਹਾਨੂੰ ਦੱਸਿਆ ਸਾਹਿਲ ਮਸੀਦ ਦੇ ਥਰੂ ਇਹ ਆਪਣੀ ਬੈਂਕ ਅਕਾਊਂਟ ਦੀਆਂ ਟਰਾਂਜੈਕਸ਼ਨ ਜਿਹੜੀ ਆਈਐਸਆਈ ਵੱਲੋਂ ਇਹਨੂੰ ਪੇਮੈਂਟ ਹੋ ਰਹੀ ਸੀਗੀ ਇਹ ਉਹ ਕਰਵਾ ਰਿਆ ਸੀਗਾ ਅਸੀਂ ਜਿਹੜੇ ਇਹਨਾਂ ਦੇ ਬੈਂਕ ਅਕਾਊਂਟਸ ਨੇ ਉਹਨਾਂ ਦੀ ਵੀ ਅਸੀਂ ਬਹੁਤੀ ਡੰਗਾਈ ਨਾਲ ਤਫ਼ਤੀਸ਼ ਕਰ ਰਹੇ ਹਾਂ ਕਿ ਕਿੱਥੋਂ ਟਰਾਂਜੈਕਸ਼ਨਸ ਕਦੋਂ ਕਦੋਂ ਆਈਆਂ ਤੇ ਇਨ ਲੀਓ ਆਫ ਵਟ ਪੇਮੈਂਟਸ ਇਹਨੇ ਇਹਨਾਂ ਨੂੰ ਕਦੋਂ ਕਦੋਂ ਪੇਮੈਂਟ ਹੋਈ ਤੇ ਉਹਦੇ ਬਦਲੇ ਨੇ ਕੀ ਕੀ ਇਨਫੋਰਮੇਸ਼ਨ ਦਿੱਤੀ ਸਰ ਕਦੋਂ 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 ਤੋਂ ਕਰ ਰਹੇ ਸੀ ਤੁਸੀਂ ਪਾਕਿਸਤਾਨ ਦੇ ਲਈ ਇਹ ਸਾਨੂੰ ਜਿਹੜੀ ਪਹਿਲੀ ਸਸਪੀਸ਼ੀਅਸ ਟ੍ਰਾਂਜੈਕਸ਼ਨ ਇਹਦੀ ਇੰਟੈਰੋਗੇਸ਼ਨ ਦੇ ਦੌਰਾਨ ਪਤਾ ਚੱਲੀ ਹੈ ਇਹ ਕੁਝ 8-9 ਮਹੀਨੇ ਪਹਿਲਾਂ ਤੋਂ ਇਹਦੀ ਸਸਪੀਸ਼ੀਅਸ ਟ੍ਰਾਂਜੈਕਸ਼ਨਸ ਉਹ ਸ਼ੁਰੂ ਹੋ ਜਾਂਦੀਆਂ ਨੇ ਤੇ ਸਾਨੂੰ ਇਹਦੀ ਪੁੱਛਗਿੱਛ 'ਚ ਇਹ ਵੀ ਪਤਾ ਚੱਲਿਆ ਹੈ ਕਿ ਇਹ ਪੈਂਡਰਾਈਵ 'ਚ ਆਪਣਾ ਜਿਹੜਾ ਇਹ ਸੈਂਸਿਟਿਵ ਮਟੀਰੀਅਲ ਪਾ ਕੇ ਇਹ ਲੋਕੇਸ਼ਨ ਤੇ ਉਹ ਪੈਨ ਡਰਾਈਵ ਰੱਖ ਰਿਆ ਸੀਗਾ ਜਿਹਨੂੰ ਕੋਈ ਆ ਕੇ ਪਿਕ ਕਰਦਾ ਸੀਗਾ ਤੇ ਅਸੀਂ ਉਹ ਵੀ ਹੁਣ ਆਪਣੀ ਜਿਹੜੀ ਹੈ ਸਿਸਟਰ ਏਜੰਸੀਜ਼ ਐ ਇੰਟੈਲੀਜੈਂਸ ਏਜੰਸੀਜ਼ ਉਹਨਾਂ ਨਾਲ ਤਾਲਮੇਲ ਕਰਕੇ ਇਹਨੇ ਕੀ ਇਨਫੋਰਮੇਸ਼ਨ ਲੀਕ ਕੀਤੀ ਸਾਰੀ ਜਿਹੜੀ ਹੈਗੀ ਹੈ ਤਫਤੀਸ਼ ਚ ਅਸੀਂ ਖੁਲਾਸਾ ਕਰਾਂਗੇ ਸਰਪ੍ਰ ਗੁਰਪ੍ਰੀਤ ਸਿੰਘ ਦੀ ਗੱਲ ਕਹੀ ਉਹ ਵੀ ਬਾਰਡਰ ਤੇ ਡਿਊਟੀ ਸ਼ੇਅਰ ਕਰਦਾ ਸੀ ਇਹਨੂੰ ਇਹ ਸਾਹਿਬ ਸੀ ਵੀ ਬਾਰਡਰ ਤੇ ਆਪਣੇ ਰਾਜਾ ਸਾਹਿਬ ਜੀ ਦੇ ਅਧਿਕਾਰ ਪਰ ਦੋਵਾਂ ਦਾ ਆਪਸ ਵਿੱਚ ਕਿਤਨੀ ਜਾਣਕਾਰੀ ਜਾ ਰਹੀ ਸੀ ਕਿਤਨੂੰ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਦੋਵਾਂ ਦਾ ਪਿੰਡ ਧਾਰੀਵਾਲ ਹੈ ਜੋ ਬਿਲਕੁਲ ਬਾਰਡਰ ਤੇ ਆ ਥਾਣਾ ਲੋਪੋਕੇ ਚ ਪੈਂਦਾ ਹੈ ਜਿਹੜਾ ਗੋਪੀ ਹੈ ਗੋਪੀ ਫੌਜੀ ਇਹ ਜੰਮੂ ਪੋਸਟਡ ਸੀਗਾ ਸੇਮ ਪਿੰਡ ਦੇ ਵਿਅਕਤੀ ਨੇ ਇਹ ਜਿਹੜੀ ਇਨਫੋਰਮੇਸ਼ਨ ਗੋਪੀ ਫੌਜੀ ਜਿਹੜਾ ਲੀਕ ਕਰਵਾ ਰਿਹਾ ਸੀਗਾ ਜਿਹੜਾ ਪੈਨ ਡਰਾਈਵ 'ਚ ਪਾ ਕੇ ਡਾਟਾ ਉਹ ਰਖਵਾ ਰਿਹਾ ਸੀਗਾ ਤੇ ਜਿਹੜੀ ਪੇਮੈਂਟਸ ਹੈ ਉਹ ਸਾਹਿਲ ਮਸੀਦੇ ਥਰੂ ਇਹ ਫੈਸਿਲਿਟੇਟ ਕਰਵਾ ਰਿਹਾ ਸੀਗਾ ਕੋਈ ਕੁਝ ਕੰਮ ਕਰ ਰਿਹਾ ਸੀਗਾ ਉਹ ਸਾਡੇ ਰਡਾਰ ਤੇ ਕਦੋਂ ਆਇਆ ਇਹ ਤੁਹਾਨੂੰ ਕਿਸਰਾ ਪਤਾ ਲੱਗਾ ਕਿ ਇਹ 2016 ਤੋਂ ਭਾਰਤੀ ਫੌਜ 'ਚ ਇਹ ਭਰਤੀ ਹੈਗਾ ਤੇ ਸਾਡੇ ਰਡਾਰ ਤੇ ਸਾਨੂੰ ਹੁਣੇ ਹੀ ਥੋੜੀ ਦੇਰ ਪਹਿਲਾਂ ਹੀ ਇੰਟੀਮੇਸ਼ਨ ਮਿਲੀ ਸੀਗੀ 2-4 ਦਿਨ ਪਹਿਲਾਂ ਅਸੀਂ ਬਿਲਕੁਲ ਇਹਦੇ ਤੇ ਬਰੀਕੀ ਨਾਲ ਟਰੈਪ ਲਾਇਆ ਤੇ ਅਸੀਂ ਕਿਉਂਕਿ ਇਹ ਭਾਰਤੀ ਫੌਜ 'ਚ ਮੌਜੂਦਾ ਸੋਲਜਰ ਹੈ ਅਸੀਂ ਇਹ ਵੀ ਨਹੀਂ ਸੀ ਚਾਹੁੰਦੇ ਕਿ ਕੁਝ ਐਦਾਂ ਦਾ ਹੋਵੇ ਜਿਹੜਾ ਬਿਲਕੁਲ ਸਾਡੇ ਵੱਲੋਂ ਕੋਈ ਇਨਫੋਰਮੇਸ਼ਨ ਗਲਤ ਹੋਵੇ ਇਸ ਕਰਕੇ ਅਸੀਂ ਪੂਰਾ ਡਿਵੈਲਪ ਕਰਕੇ ਇਹ ਫਿਰ ਜਿਹੜੀ ਪੂਰੀ ਜਿਹੜੀ ਹੈਗੀ ਹੈ ਮਕਦਮਾ ਜਿਹੜਾ ਰਜਿਸਟਰ ਕੀਤਾ ਹੈ ਤੇ ਹੁਣ ਵੰਗਾਈ ਨਾ ਤਫਤੀਸ਼ ਕਰਾ ਸਰ ਜੀ ਉਸ ਸੀਤੇ ਕੋਈ ਮਾਮਲੇ ਦਰਜ ਨਹੀਂ ਪਏ ਜੀ ਇਹਦੇ ਤੇ ਪਹਿਲਾਂ ਹਜੇ ਕੋਈ ਮੁਕਾਮ ਜਿਹੜੇ ਹੈਗੇ ਆ ਮਕਦਮੇ ਹਜੇ ਰਜਿਸਟਰ ਨਹੀਂ ਸਿਗੇ ਤੇ ਬਟ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਾਣਨ ਦੀ ਇਹ ਜਿਹੜਾ ਹੈਗਾ ਇਹ ਪਾਕਿਸਤਾਨ ਪੀਆਈਓਜ਼ ਨਾਲ ਕਦੋਂ ਤੋਂ ਟੱਚ ਸੀ ਉਸਾਰੀ ਸੀ ਸਰ ਇਹ ਜਿਹੜਾ ਇਹਦਾ ਫੌਜੀ ਯੂਨਿਟ ਆ ਉਹਨਾਂ ਨਾਲ ਤੋਂ ਗੱਲ ਹੋਈ ਉੱਥੇ ਇਹਦੀ ਸਾਨੂੰ ਐਕਸਟਰਾ ਜੇਟੀਵਿਟੀ ਦੇ ਜਿਸ ਦੇ ਵਿੱਚ ਕੋਈ ਕੋਤਨੀਕ ਪੱਲੇ ਨਹੀਂ ਗਿਆ ਤਾਂ ਉਹ ਜੀ ਬਿਲਕੁਲ ਅਸੀਂ ਜਿਹੜੀ ਇਹਦੀ ਹੁਣ ਇੰਟਰੋਗੇਸ਼ਨ ਹੈ ਅਸੀਂ ਇਹਦਾ ਰਿਮਾਂਡ ਲਿਆ ਤੇ ਅਸੀਂ ਇਹਦੀ ਇੰਟਰੋਗੇਸ਼ਨ ਬਿਲਕੁਲ ਬਰੀਕੀ ਨਾਲ ਕਰਕੇ ਸਾਰੀਆਂ ਏਜੰਸੀ ਨੂੰ ਇਨਵੋਲ ਕਰਕੇ ਇਹਦੀਆਂ ਕੀ ਗਤੀਵਿਧੀਆਂ ਰਹੀਆਂ ਕੀ ਇਹਨੇ ਇਨਫੋਰਮੇਸ਼ਨ ਲੀਕੇਜ ਕੀਤੀ ਕੀ ਕੀ ਇਹਨੇ ਜੜੀਆਂ ਹੈਗੀਆਂ ਕਿੰਨੀਆਂ ਇਹਨੀਆਂ ਪੇਮੈਂਟ ट्रांजੈਕਸ਼ਨਸ ਨੇ ਅਸੀਂ ਸਾਰਿਆਂ ਦੀ ਡੰਗਾਈ ਨਾਲ ਤਫ਼ਤੀਸ਼ ਕਰਕੇ ਤੁਹਾਨੂੰ ਜਲਦ ਖੁਲਾਸਾ ਕਰਾਂਗੇ ਸਰ ਭਗਤਰਾਮ ਹਮਲੇ ਜੋ ਵੀ ਕਹਿੰਦੇ ਕਿ ਜਿਹੜੇ ਆ ਪਾਕਿਸਤਾਨ ਤੋਂ ਆਏ ਵਿਅਕਤੀਆਂ ਨੇ ਉਹਨੇ ਜਾਣਕਾਰੀ ਸਾਂਝੀ ਕੀਤੀ ਕੋਈ ਇਦਾਂ ਨਹੀਂ ਗੱਲ ਇਹ ਸਾਰੀਆਂ ਜਿਹੜੀਆਂ ਹੈਗੀਆਂ ਜਾਂਚ ਦਾ ਵਿਸ਼ਾ ਹੈ ਜਿਹੜੇ ਵੀ ਅਟੈਕਸ ਹੋਏ ਨੇ ਪਾਕਿਸਤਾਨ ਆਈਐਸਆਈ ਵੱਲੋਂ ਜਿੰਨੇ ਵੀ ਅਟੈਕਸ ਹੋਏ ਨੇ ਤੇ ਜਿਹੜੇ ਸਾਡੇ ਇੱਥੇ ਦੇ ਵਿਅਕਤੀਆਂ ਦੀ ਨੌਲੇਜ ਸੀਗੇ ਜਿਹੜੀਆਂ ਨੇ ਇਨਫੋਰਮੇਸ਼ਨ ਸ਼ੇਅਰ ਕੀਤੀ ਜੋ ਕੁਝ ਪਿਛਲੇ ਦਿਨਾਂ ਚ ਇੰਡੀਆ ਪਾਕਿਸਤਾਨ ਵਾਰ ਹੋਇਆ ਉਹਦੇ ਚ ਕੀ ਇਨਫੋਰਮੇਸ਼ਨ ਸ਼ੇਅਰ ਕੀਤੀ ਇਹ ਸਾਰੀਆਂ ਜਿਹੜੀਆਂ ਹੈਗੀਆਂ ਸਾਡੇ ਤਫ਼ਤੀਸ਼ ਦੇ ਵਿਸ਼ੇ ਨੇ ਅਸੀਂ ਪੁਆਇੰਟਸ ਬਣਾ ਰੱਖੇ ਨੇ ਕਿ ਇਹ ਇਹ ਪੁਆਇੰਟਸ ਤੇ ਅਸੀਂ ਜਿਹੜੀ ਤਫ਼ਤੀਸ਼ ਕਰਨੀ ਹੈ ਜਦੋਂ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਅਸੀਂ ਤੁਹਾਡੇ ਨਾਲ ਜਰੂਰ ਸਾਂਝੀ ਕਰਾਂਗੇ ਪਾਕਿਸਤਾਨ ਦਾ ਜਿਹੜਾ ਵੈਕੰਪਲੀਟ ਹੋਇਆ ਉਸ ਨੂੰ ਪਤਾ ਕਾਫੀ ਟਾਈਟਲ ਕਬੀ ਸੂਚੀ ਦੇ ਇਸ ਤਰ੍ਹਾਂ ਦੇ ਕੇਸ ਬੜੇ ਗਏ ਕੋਈ ਯੂਟਿਊਬਰ ਵੀ ਬੜੇ ਨੇ ਕਿ ਤੁਸੀਂ ਵੀ ਜਿਹੜਾ ਸਿਕਿਉਰਟੀ ਉਹ ਟਾਈਟ ਨਹੀਂ ਤਾਂ ਉਸਦੇ ਨਤੀਜੇ ਵਜੋਂ ਇਸ ਤਰ੍ਹਾਂ ਰਡਾਰ ਦੇ ਰੱਖੇ ਸ਼ੁਰੂ ਕਰ ਦਿੱਤੇ ਤੁਸੀਂ ਤੇ ਉਸਦੇ ਨਤੀਜੇ ਵਜੋਂ ਇਹ ਰਡਾਰ ਤੇ ਆਇਆ ਸੀ ਜੀ ਬਿਲਕੁਲ ਮੈਂ ਤੁਹਾਨੂੰ ਦੱਸਿਆ ਸਾਾਨੂੰ ਸਾਡੇ ਮਾਨਯੋਗ ਸੀਨੀਅਰ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਦੇ ਸਖਤ ਦਿਸ਼ਾ ਨਿਰਦੇਸ਼ ਨੇ ਕਿ ਜਿਹੜੀ ਦੇਸ਼ ਵਿਰੋਧੀ ਗਤੀਵਿਧੀ ਹੈ ਕੋਈ ਵੀ ਅਸੀਂ ਟੋਲਰੇਟ ਨਹੀਂ ਕਰਾਂਗੇ ਜ਼ੀਰੋ ਟੋਲਰੈਂਸ ਹੈ ਦੇਸ਼ ਸੁਪਰੀਮ ਹੈ ਪੰਜਾਬ ਦਾ ਸੂਬਾ ਸੁਪਰੀਮ ਹੈ ਅਸੀਂ ਇੱਥੇ ਕੋਈ ਵੀ ਆਈਐਸਆਈ ਵੱਲੋਂ ਜਿਹੜੀ ਸਾਜਿ ਸਿਰਚਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਸੀਂ ਉਹਨਾਂ ਦੇ ਜਿਹੜੇ ਮਨਸੂਬੇ ਨੇ ਉਹਨਾਂ ਚ ਉਹਨਾਂ ਨੂੰ ਕਾਮਯਾਬ ਨਹੀਂ ਹੁੰਦਾ ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਇਹ ਫੌਜੀ ਹੈਗਾ ਇਹ ਇਹਦਾ ਜਿਹੜਾ ਬੈਕਗ੍ਰਾਉਂਡ ਹੈਗਾ ਇਹਨੇ ਲੋਨਸ ਵਗੈਰਾ ਵੀ ਚੱਕੇ ਹੋਏ ਨੇ ਇਹਦੇ ਪਰਿਵਾਰ ਚ ਤੇ ਇਹ ਜਿਹੜੇ ਬਹੁਤ ਜ਼ਿਆਦਾ ਸੌਖੇ ਪਰਿਵਾਰ ਦਾ ਨਹੀਂ ਸੀਗਾ ਬਟੇਤਾ ਇਹ ਇਦਾਂ ਦੀਆਂ ਗੰਦੀਆਂ ਐਕਟੀਵਿਟੀਆਂ ਐਸੀ ਵੱਲੋਂ ਫਸਾ ਕੇ ਇਹਦੇ ਤੋਂ ਕਰਵਾਈਆਂ ਜਾ ਰਹੀਆਂ ਸਿਗੀਆਂ ਅਸੀਂ ਸਾਰੀ ਇਹ ਜਿਹੜੀ ਹੈਗੀ ਹੁਣ ਸਰ ਸਰ ਇਹਦਾ ਫਾਦਰ ਸਾਹਿਬ ਜਿਹੜੇ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕ੍ਰਾਂਤੀ ਵੀ ਜੀ ਬਿਲਕੁਲ ਜੀ ਜਿਹੜੇ ਹੈਗੇ ਆ ਉਹ ਗੁਰਦੁਆਰਾ ਸਾਹਿਬ ਤੋਂ ਉੱਥੇ ਲੋਕਲੀ ਹੋ ਜਾਂਦੇ ਨੇ ਸਰ ਇਹ ਤੋਂ ਨਹੀਂ ਇਨਕਲੂਡ ਹੈ ਜੰਦਾ ਸੀ ਇਸ ਬਾਰਡਰ ਦੇ ਨਾਲ ਜਿਵੇਂ ਜਪੋ WCS ਦਾ ਪੋਸਟ ਡਿਊਟੀ ਐਂਕਲੂਡ ਇਹ ਜਿਹੜੀ ਹੈਗੀ ਹੈ ਡੁੰਗਾਈ ਦਾ ਤਫ਼ਤੀਸ਼ ਅਸੀਂ ਕਰਾਂਗੇ ਕਿ ਇਹ ਪਹਿਲਾਂ ਕਿੱਥੇ-ਕਿੱਥੇ ਪੋਸਟਡ ਸੀਗਾ ਜਿਹੜੀ ਕਿਹੜੀ ਇਨਫਰਮੇਸ਼ਨ ਇਹਨੇ ਸ਼ੇਅਰ ਕੀਤੀ ਹੈ ਕਦੋਂ ਤੋਂ ਇਹ ਟੱਚ ਚ ਹੈ ਕੀ ਪੈਨ ਡਰਾਈਵ 'ਚ ਕਿੰਨੀ ਵਾਰੀ ਪੈਨ ਡਰਾਈਵ 'ਚ ਇਹਨਾਂ ਨੇ ਇਨਫਰਮੇਸ਼ਨ ਦਿੱਤੀ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਅਸੀਂ ਬਿਲਕੁਲ ਬੜਕੀ ਨਾਲ ਸਰ ਜੀ 21 ਤਰੀਕ ਨੂੰ ਜੋ ਕੋਈ ਡਰੈਕਟਿਵ ਆਮਨੇ ਤੇ ਜੀਨ ਹੋਲਡ ਲਈ ਉਹ ਜਾਇਜ਼ ਇਹ ਵੀ ਅਸੀਂ ਢੰਗ ਨਾਲ ਤਫ਼ਤੀਸ਼ ਕਰਾਂਗੇ ਕਿ ਇਹ ਕਿਹੜੀ ਕਿਹੜੀ ਟਰਾਂਜੈਕਸ਼ਨਸ 'ਚ ਆਈਐਸਆਈ ਦੇ ਥਰੂ ਕਿਹੜੇ ਕਿਹੜੇ ਕੰਮ ਐ ਜਿਹੜੇ ਮਾੜੇ ਕੰਮ ਕਰ ਰਹੇ ਸੀਗੇ ਪੰਜਾਬ ਦੇ ਵਿਰੋਧੀ ਤੇ ਦੇਸ਼ ਦੇ ਵਿਰੋਧੀ ਰਾਜੀ ਸਰ ਸਪਲਾਈ ਚ ਦੇ ਵਿੱਚ ਇਨਵੋਲ ਰਿਹਾ ਐ ਕਿ ਫਿਰ ਮਤਲਬ ਉਹਨਾਂ ਨੇ ਪਿਸਤਲ ਵੀ ਲੈਂਦਾ ਰਹੇ ਜਿਹੜੀ ਉਹ ਡਿਲੀਵਰੀ ਹੁੰਦੇ ਸੀਗੀ ਤੇ ਫਿਰ ਉਸ ਤੋਂ ਬਾਅਦ ਐਸਪਨੇਸ ਦੇ ਵਿੱਚ ਜੀ ਬਿਲਕੁਲ ਅਸੀਂ ਇਹ ਸਾਰੀ ਜਿਹੜੀਆਂ ਚੀਜ਼ਾਂ ਨੇ ਅਸੀਂ ਵੈਰੀਫਾਈ ਕਰਾਂਗੇ ਕਿ ਇਹਦੇ ਮੋਟਿਵ ਕੀ ਸੀਗੇ ਇਸ ਲਾਈਨ ਚ ਜਾਣਦੇ ਇਹਦੇ ਸਾਥੀ ਕੌਣ-ਕੌਣ ਸੀਗੇ ਜਿਵੇਂ ਸਾਨੂੰ ਪਤਾ ਲੱਗਿਆ ਕਿ ਦੁਬਈ ਬੇਸਡ ਤਾਰੀਵਾਨ ਦਾ ਹੀ ਮੁੰਡਾ ਹੈਗਾ ਜਿਹੜਾ ਜਿਹੜੇ ਨੇ ਇਹਨੂੰ ਪਾਕਿਸਤਾਨ ਬੇਸਡ ਇਦਾਂ ਦੇ ਸਮਗਲਰਸ ਆਈਐਸਆਈ ਦੇ ਵਿਅਕਤੀਆਂ ਨਾਲ ਟੱਚ ਕਰਾਇਆ ਅਸੀਂ ਉਹਨੂੰ ਵੀ ਜਿਹੜੀ ਹੈ ਡੰਗਾਈ ਨਾਲ ਤਫ਼ਤੀਸ਼ ਕਰਾਂਗੇ ਤੇ ਉਹਨੂੰ ਵੀ ਜੇ ਉਹਦੇ ਲੋਡ ਪੈਂਦੀ ਹੈ ਤਾਂ ਉਹਨੂੰ ਵੀ ਅਸੀਂ ਰੈੱਡ ਕਾਰਨ ਨੋਟਿਸ ਕਰਕੇ ਰਿਪੋਰਟ ਕਰਾਂਗੇ ਉਧਰ ਪਿੱਛੇ ਜਮੀਨ ਜਿਹੜੀ ਉਹਦਾ ਤੋਂ ਬਾਹਰ ਇਹਨਾਂ ਦੀ ਜਮੀਨ ਜਿਹੜੀ ਉਦਾ ਤੋਂ ਬਾਹਰ ਵੀ ਹੈਗੀ ਆ ਪਰ ਉੱਥੇ ਵੀ ਇਹਨਾਂ ਦਾ ਹੁਣਾ ਜੀ ਇਹ ਸਾਰੇ ਜਿਹੜੇ ਹੈਗੇ ਤਫ਼ਤੀਸ਼ ਦੇ ਮਿਸ਼ਨ ਨੇ ਅਸੀਂ ਡੰਗਾਈ ਨਾਲ ਤਫ਼ਤੀਸ਼ ਕਰਾਂਗੇ ਬਹੁਤ ਜਵਾਨ ਹੈ ਆਪੇ ਸਫਸਤ ਹੋ ਮੈਟਰ ਹੈ ਆ ਉਹ ਦਿੱਲੀ ਦਾ ਜਿੰਨੀਆਂ ਵੀ ਏਜੰਸੀਆਂ ਕੰਮ ਕਰਦੀਆਂ ਨੇ ਫੌਜ ਦੇ ਵੀ ਕੰਮ ਖੜੇ ਹੋ ਗਏ ਹੋਣਗੇ ਹਣਕੇ ਪਰ ਉਹਨਾਂ ਦੇ ਨਾਲ ਹੋਰ ਤਫਤੀਸ਼ ਟੈਕਨੋਲੋਜੀ ਕਰ ਰਹੇ ਨੇ ਜੀ ਬਿਲਕੁਲ ਜੀ ਮੈਂ ਤੁਹਾਨੂੰ ਦੱਸਿਆ ਕਿ ਸਾਨੂੰ ਜਦੋਂ ਇਹ ਇਨਫੋਰਮੇਸ਼ਨ ਮਿਲਦੀ ਹੈ ਅਸੀਂ ਸਾਰੀਆਂ ਜਿਹੜੀ ਇਨਫੋਰਮੇਸ਼ਨ ਹੈ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਸਾਡੀਆਂ ਸਿਸਟਰ ਏਜੰਸੀਜ਼ ਆ ਇੰਟੈਲੀਜੈਂਸ ਏਜੰਸੀਸ ਅਸੀਂ ਸਾਰਿਆਂ ਨਾਲ ਸ਼ੇਅਰ ਕਰ ਰਹੇ ਹਾਂ ਤੇ ਅਸੀਂ ਸਾਰੇ ਰਲ ਮਿਲ ਕੇ ਜੀ ਬਿਲਕੁਲ ਆ ਰਹੇ ਨੇ ਜੀ ਸਾਰੇ ਰਲ ਮਿਲ ਕੇ ਸਾਂਝੇ ਤੌਰ ਤੇ ਕਿਉਂਕਿ ਇਹ ਦੇਸ਼ ਦੀ ਇਤਿਹਾਸਾ ਮਸਲਾ ਹੈ ਤੇ ਇਸ ਕਰਕੇ ਅਸੀਂ ਬਿਲਕੁਲ ਸੈਂਸਿਟਿਵ ਤਰੀ ਸਰੇ ਛੁੱਟੀ ਦੇ ਅੱਲੇ ਆਇਆ ਸੀ ਤੇ ਕਦੋਂ ਆਇਆ ਸੀ ਉਹ ਰਿਮਾਂਡ ਵੀ ਦਿੱਤਾ ਸੀ ਤੇ ਰਿਮਾਂਡ ਵੀ ਹੁਣ ਦੇਸ਼ ਕਰਤਾ ਇਹਨੂੰ ਅਜੇ ਰਿਮਾਂਡ ਇਹਦਾ ਲਾਵਾਂਗੇ ਤੇ ਬਾਕੀ ਜਿਹੜੀ ਡੰਗਾਈ ਨਾਲ ਤਫ਼ਤੀਸ਼ ਕਰਾਂਗੇ ਕਿ ਇਹ ਕਦੋਂ-ਕਦੋਂ ਪਹਿਲਾਂ ਵੀ ਛੁੱਟੀ ਤੇ ਆਇਆ ਸੀਗਾ ਹੁਣ ਕਦੋਂ ਤੱਕ ਸੀਗਾ ਹੁਣ ਕਿਉਂ ਛੁੱਟੀ ਤੇ ਆਇਆ ਸੀਗਾ ਜਿਵੇਂ ਮੁੱਢਲੀ ਤਫ਼ਤੀਸ਼ 'ਚ ਇਹ ਸਾਹਮਣੇ ਆਇਆ ਕਿ ਇਹਦੇ ਵਾਈਫ ਪ੍ਰੈਗਨੈਂਟ ਸੀਗੀ ਤੇ ਪ੍ਰੈਗਨੈਂਸੀ ਦਰਾਂ ਆਇਆ ਸੀਗਾ ਇਹ ਛੁੱਟੀ ਤੇ ਸੀ ਦਾ ਸਾਰੇ ਜੀ ਇਹ ਰੈਕਟ ਤੋਂ ਬਿਲੋਂ ਕਿੰਨੀ ਜਾਂਦੇ ਤੇ ਨਾ ਕਿਤੇ ਅਸੀਂ ਇਹਨੂੰ ਜਿਹੜਾ ਸਨ ਹਮੇਸ਼ਾ ਵਗੈਰਾ ਸੀ ਇਹਦੇ ਮੋਬਾਈਲ ਦੇ ਵਿੱਚ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਜੀ ਬਿਲਕੁਲ ਸਾਨੂੰ ਇਹਦੇ ਮੋਬਾਈਲ ਚ ਕਾਫੀ ਇਨਕ੍ਰਿਮੀਨੇਟਿੰਗ ਡਾਟਾ ਮਿਲਿਆ ਸਾਨੂੰ ਲੋਕੇਸ਼ਨਸ ਵੀ ਮਿਲਿਆ ਨੇ ਉਹਦੀਆਂ ਫੋਟੋ ਵੀ ਮਿਲਿਆ ਨੇ ਪੈਂਡਰਾਈਵਸ ਦੀਆਂ ਜਿਹੜੀਆਂ ਫੋਟੋਜ਼ ਇਹਨਾਂ ਨੇ ਇਹ ਜੰਮੂ ਚ ਹੈਗੀ ਹੈ ਇਹ ਅਸੀਂ ਜਿਹੜੀ ਆਰਮੀ ਨਾਲ ਅਸੀਂ ਤਫ਼ਤੀਸ਼ ਉਹ ਕਰਕੇ ਪ੍ਰੋਪਰ ਕਿ ਕਿਹੜੇ ਯੂਨਿਟ ਚ ਸੀਗਾ ਪਹਿਲਾਂ ਕਿੱਥੇ ਕਿੱਥੇ ਸੀਗਾ ਉਹ ਸਾਰਾ ਅਸੀਂ ਬਰੀਕੀ ਨਾਲ ਇਹ ਜਾਂਚ ਕਰਾਂਗੇ